Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਅੱਜ ਦਾ ਬਲੌਗ ਆਪਾਂ ਕਰਦੇ ਹਾਂ ਸਟਾਰਟ। ਇੱਥੇ ਟਾਈਮ ਜਿਹੜਾ ਗਾ 9 ਦਾ ਹੋ ਗਿਆ ਟਾਈਮ, ਪਤਾ ਨਹੀਂ 9 ਵਜੇ ਨੇ ਕਿ ਨਾ, ਮੈਂ ਦੇਖਿਆ ਨਹੀਂ ਟਾਈਮ, 9 ਦਾ ਹੀ ਹੋਊਗਾ ਟਾਈਮ। ਕੱਪੜੇ ਧੋਤੇ ਸੀਗੇ, ਬਾਹਰ ਦੀ ਸਾਰੀ ਸਫਾਈ ਹੋ ਗਈ। ਅੱਜ ਕਲੇਰ ਸਾਹਿਬ ਹੁਣ ਉੱਠ ਕੇ ਗਏ ਨੇ, ਸੁੱਤੇ ਪਏ ਸੀਗੇ ਤੇ ਬਸ ਅੰਦਰ ਦਾ ਥੋੜਾ ਬਹੁਤਾ ਰਹਿ ਗਿਆ, ਬਾਕੀ ਚੱਕ ਧਰ ਜਿਹੜੀ ਹੋਈ ਹੋਈ ਹੈ ਸਾਰੀ। ਤੇ ਆਟਾ ਮੈਂ ਗੁੰਨੇ, ਦੂਸਰੀ ਵਾਰ ਦੀ ਚਾਹ ਵੀ ਪੀ ਲਈ ਬਣਾ ਕੇ, ਤੇ ਕਿਉਂਕਿ ਕਲੇਰ ਸਾਹਿਬ ਲੇਟ ਉੱਠੇ ਸੀਗੇ ਤਾਂ ਕਰਕੇ ਫਿਰ ਦੁਬਾਰਾ ਵੀ ਚਾਹ ਜਿਹੜੀ ਬਣੀ ਹੈਗੀ। ਕੱਪੜੇ ਧੋਤੇ ਸੀਗੇ ਬਾਹਰ, ਵਿਹੜਾ ਵੀ ਸਾਫ਼ ਕਰਤਾ ਸੀ ਸਾਰਾ, ਹੋ ਗਿਆ ਸੀਗਾ ਬਾਹਰ ਦਾ ਹਨਾ। ਤੇ ਕਹਿੰਦੇ ਨੇ ਹੁਣ ਨਾ ਮੌਸਮ ਇੰਨਾ ਮਤਲਬ ਬੱਦਲ ਹੋਏ ਪਏ ਨੇ, ਬਹੁਤ ਜ਼ਿਆਦਾ ਬੱਦਲ ਹੋਇਆ ਪਿਆ ਹੈਗਾ, ਮੌਸਮ ਇੰਨਾ ਘੈਂਟ ਹੋਇਆ ਪਿਆ, ਠੰਡੀ ਠੰਡੀ ਹਵਾ ਵੀ ਚੱਲ ਰਹੀ ਹੈ, ਬੂੰਦਾਬਾਂਦੀ ਵੀ ਹੋ ਰਹੀ ਹੈ ਥੋੜੀ ਥੋੜੀ ਬਰੀਕ ਬਰੀਕ ਜੀ, ਤੁਹਾਨੂੰ ਦਿਖਾਉਂਦੇ ਆ। ਤੇ ਇੱਕ ਭੈਣ ਦਾ ਨਾ ਕਪੂਰਥਲੇ ਤੋਂ ਨੇ ਭੈਣ, ਉਹਨਾਂ ਦਾ ਨਾਮ ਸ਼ਾਇਦ ਮੈਂ ਭੁੱਲ ਗਈ, ਕਪੂਰਥਲੇ ਤੋਂ ਨੇ ਉਹ ਭੈਣ ਪੁੱਛਦੇ ਸੀ ਵੀ ਸਾਡੇ ਤਾਂ ਮੀਂਹ ਆਉਂਦਾ ਹੀ ਨਹੀਂ ਹੈਗਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਵੀ ਦੱਸੋ ਤੁਹਾਡੇ ਕਦੋਂ ਆਇਆ। ਸਾਡੇ ਤਾਂ ਦੇਖੋ ਡੇਲੀ ਵਾਂਗੂ 4-5 ਦਿਨ ਛੱਡ ਕੇ, 4 ਦਿਨ ਵੀ ਨਹੀਂ ਕਈ ਵਾਰ ਤਾਂ ਲੰਘਦੇ ਹੈ ਨਾ, ਮੀਂਹ ਆਉਂਦਾ ਹੀ ਆਉਂਦਾ ਸਾਡੇ, ਚਾਹੇ ਥੋੜਾ ਆਵੇ। ਮੌਸਮ ਬੱਦਲ ਹੋਏ ਜੇ ਰਹਿੰਦੇ ਹੀ ਨੇ। ਹੁਣ ਪਰਸੋਂ ਦਾ ਇਵੇਂ ਜੀ, ਕੱਲ ਦਾ ਜ਼ਿਆਦਾ ਬੱਦਲ ਹੋਇਆ ਪਿਆ ਹੈਗਾ। ਮੈਂ ਤੁਹਾਨੂੰ ਬਾਹਰ ਚੱਲ ਕੇ ਦਿਖਾਉਣੀ ਹੈਗੀ ਵੀ ਮੌਸਮ ਆ ਜਿਹੜਾ ਕਿਸ ਤਰ੍ਹਾਂ ਦਾ ਹੋਇਆ ਹੋਇਆ ਹੈ ਨਾ। ਤੇ ਚੱਲਦੇ ਹਾਂ ਆਪਾਂ ਬਾਹਰ, ਦਿਖਾਉਂਦੇ ਹਾਂ। ਕੱਪੜੇ ਵੀ ਸੁੱਕਣੇ ਪਾਏ ਸੀ, ਜੇ ਸੁੱਕ ਜਾਣ। ਹਾਂ, ਇੱਕ ਸੱਚ ਮੇਰੇ ਹੁਣ ਵਾਲਾਂ ਤੋਂ ਯਾਦ ਆ ਗਿਆ, ਇੱਕ ਭੈਣ ਪੁੱਛਦੇ ਸੀ, ਕਹਿੰਦੇ ਵੀ ਜਿਹੜੇ ਚੌਲਾਂ ਵਾਲਾ ਪਾਣੀ ਹੁੰਦਾ ਉਹ ਲਗਾ ਕੇ ਕਿੰਨੇ ਮਤਲਬ ਉਹ ਰੱਖਣਾ। ਇਹ ਦੇਖੋ ਤੁਸੀਂ ਨਾ ਅੱਧਾ ਘੰਟਾ ਵੀ ਰੱਖ ਸਕਦੇ ਹੋ। ਇਹਦੇ ਵਿੱਚ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਰੱਖਣਾ ਹੀ ਆ। ਜੇ ਤੁਹਾਡੇ ਕੋਲ ਨਹੀਂ ਟਾਈਮ ਹੈਗਾ, ਚੌਲਾਂ ਨੂੰ ਭਿਉਂ ਕੇ ਹੈ ਨਾ ਪਾਣੀ ਕੱਢ ਲਓ। ਤੇ ਟਾਈਮ ਜੇ ਆਪਣੇ ਕੋਲ ਬਿਲਕੁਲ ਘੱਟ ਹੈ, ਕਈ ਭੈਣਾਂ ਜੌਬ ਕਰਦੀਆਂ ਨੇ, ਨਹੀਂ ਉਹਨਾਂ ਕੋਲ ਉਹਨਾਂ ਟਾਈਮ ਹੁੰਦਾ ਹਨਾ, ਤਾਂ ਤੁਸੀਂ ਉਹਦੇ ਵਿੱਚ ਸ਼ੈਂਪੂ ਦੀ ਪੂੜੀ ਮਿਕਸ ਕਰ ਲਓ, ਕੋਈ ਵੀ ਸ਼ੈਂਪੂ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਤਾਂ ਆਪਣਾ ਡਾਇਰੈਕਟ ਹੇਅਰ ਵਾਸ਼ ਕਰ ਲਓ, ਕੋਈ ਰੱਖਣ ਦੀ ਵੀ ਜ਼ਰੂਰਤ ਨਹੀਂ ਹੈਗੀ। ਇਹ ਨਹੀਂ ਹੈਗਾ ਵੀ ਆਪਾਂ ਅੱਧਾ ਘੰਟਾ ਜਾਂ ਕੋਈ ਇਹਦਾ ਟਾਈਮ ਵੀ ਨਹੀਂ ਹੈਗਾ ਵੀ ਰੱਖਣਾ। ਹਾਂ, ਜੇਕਰ ਤੁਹਾਡੇ ਕੋਲ ਟਾਈਮ ਹੈਗਾ ਗਾ ਵੀ ਤੁਸੀਂ ਰੱਖ ਸਕਦੇ ਹੋ ਹਨਾ, ਤਾਂ ਤੁਸੀਂ ਇਹਨੂੰ ਅੱਧਾ ਘੰਟਾ ਘੰਟਾ ਰੱਖ ਵੀ ਸਕਦੇ ਹੋ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ ਹਨਾ। ਠੀਕ ਆ ਜੀ, ਮੈਂ ਕਿਹਾ ਚਲੋ ਫਿਰ ਮੈਂ ਭੁੱਲ ਜਾਂਦੀ ਕਈ ਵਾਰ ਨਾ, ਪਤਾ ਕੀ ਹੁੰਦਾ, ਵੀਡੀਓ ਬਣੀ ਪਈ ਹੁੰਦੀ ਹੈਗੀ, ਫਿਰ ਤਾਂ ਕਰਕੇ ਥੋੜ੍ਹਾ ਜਿਹਾ ਮੈਨੂੰ ਉਹ ਵੀਡੀਓ ਦੇ ਵਿੱਚ ਐਡ ਕਰਨਾ ਜਾਂ ਬੋਲਣਾ ਔਖਾ ਹੋ ਜਾਂਦਾ, ਕਈ ਵਾਰ ਸਪੇਸ ਨਹੀਂ ਹੁੰਦੀ ਹੈ ਨਾ। ਤੇ ਤੁਸੀਂ ਨਾ ਬਸ ਵੇਟ ਕਰ ਲਿਆ ਕਰੋ ਥੋੜ੍ਹਾ ਜਿਹਾ, ਇੱਕ ਦੋ ਵਲੋਗ ਦੇ ਵਿੱਚ ਫਿਰ ਮੈਂ ਜ਼ਰੂਰ ਦੱਸਦੀ ਹੀ ਦੱਸਦੀ ਹੁੰਦੀ ਹਾਂ। ਚਲੋ ਬਾਹਰ ਤਾਂ ਤੁਹਾਨੂੰ ਮੌਸਮ ਦਿਖਾਉਂਦੇ ਹਾਂ। ਮੌਸਮ ਕਣੀਆਂ ਆ ਗਈਆਂ, ਆਹ ਦੇਖੋ। ਹੁਣੇ ਹੁਣੇ ਭੈਣ ਦਾ ਕਮੈਂਟ ਆਇਆ, ਮੈਂ ਰਿਪਲਾਈ ਦੇ ਰਹੀ ਹਾਂ ਤਾਂ ਹੀ, ਸ਼ਾਇਦ ਪਹਿਲਾਂ ਆਇਆ ਸੀ ਪਰ ਮੈਂ ਹੁਣ ਦੇਖਿਆ। ਤੇ ਦੇਖੋ ਮਤਲਬ ਅੱਜ ਸਵੇਰੇ ਹੀ ਆਇਆ ਹੈ। ਤੇ ਹੁਣ ਆਪਾਂ ਕੱਪੜੇ ਚੱਕਾਂਗੇ, ਕੱਪੜੇ ਚੱਕ ਕੇ ਅੰਦਰ ਸੁੱਕਣੇ ਪਾਵਾਂਗੇ। ਲਓ ਜੀ, ਮੀਂਹ ਦੇਖੋ ਕਿੰਨਾ ਆ ਗਿਆ। ਅੱਜ ਤਰੀਕ ਹੈਗੀ 19 ਸ਼ਾਇਦ, ਤੇ ਦਿਨ ਹੈਗਾ ਵੀਰਵਾਰ।
ਬਾਕੀ ਮੈਂ ਦੇਖ ਕੇ ਦੱਸੂ ਜੀ, ਮੈਨੂੰ ਕੁਛ ਪਤਾ ਨਹੀਂ। ਤੇ ਉਹ ਕਣਕ ਆ, ਉਨੀ ਕੁ ਹੋ ਗਈ, ਇਹਨੂੰ ਚੱਕਦੇ ਜਾਨਵਰਾਂ ਨੂੰ ਪੰਛੀਆਂ ਨੂੰ ਪਾ ਦਾਂਗੇ।
ਲਓ ਜੀ, ਇੱਥੇ ਟਾਈਮ ਤਾਂ ਨਹੀਂ ਮੈਂ ਦੇਖਿਆ ਵੀ ਕਿੰਨਾ ਸੀਗਾ, ਪਰ ਇੱਥੇ ਬਣਾ ਰਹੀ ਸੀ ਮੈਂ ਚਾਹ, ਕਿਉਂਕਿ ਕਲੇਰ ਸਾਹਿਬ ਨੇ ਜਾਣਾ ਸੀਗਾ ਸੁਨਾਮ, ਘਰ ਦਾ ਹੀ ਕੋਈ ਕੰਮ ਸੀਗਾ। ਉਹ ਕਹਿੰਦੇ ਵੀ ਪਹਿਲਾਂ ਉਹਨਾਂ ਨੇ ਖਾਣਾ ਖਾਧਾ, ਥੋੜ੍ਹਾ ਟਾਈਮ ਪਹਿਲਾਂ ਹੀ ਖਾਣਾ ਖਾਧਾ ਸੀ, ਬਾਅਦ ਦੇ ਵਿੱਚ ਉਹ ਕਹਿੰਦੇ ਵੀ ਹੁਣ ਮੈਨੂੰ ਚਾਹ ਬਣਾ ਦੇ ਵੀ ਮੈਂ ਜਾਣਾ ਸੁਨਾਮ। ਖਾਣਾ ਖਾ ਕੇ ਚਲੇ ਗਏ ਸੀ, ਸਕੂਲ ਚਲੇ ਗਏ ਸੀ। ਸਕੂਲ ਤੋਂ ਆ ਕੇ ਫਿਰ ਉਹਨਾਂ ਨੇ ਕਿਹਾ ਸੀ, ਕਹਿੰਦੇ ਚਾਹ ਬਣਾ ਦੇ ਮੈਨੂੰ, ਮੈਂ ਸੁਨਾਮ ਜਾਣਾ। ਅਤੇ ਬਾਕੀ ਠੰਡ ਵੀ ਸੀਗੀ ਅੱਜ, ਠੰਡੇ ਠੰਡੇ ਮੌਸਮ ਦੇ ਵਿੱਚ ਫਿਰ ਤੁਹਾਨੂੰ ਪਤਾ ਹੀ ਹੈ, ਚਾਹ ਨਾਲ ਕੁਛ ਖਾਣ ਨੂੰ ਵੀ ਹੋਵੇ। ਪਰ ਮੈਂ ਬਣਾਇਆ ਤਾਂ ਨਹੀਂ ਸੀ ਜੀ ਹੁਣ ਕੁਛ, ਕਦੇ ਵੀ ਪਕੌੜੇ ਵਗੈਰਾ ਕੁਛ ਵੀ ਨਹੀਂ ਬਣਾਇਆ। ਅਤੇ ਕਲੇਰ ਸਾਹਿਬ ਕਰਕੇ ਵੀ ਥੋੜ੍ਹਾ ਜਿਹਾ ਫਿਰ ਘੱਟ ਬਣਾਉਣੀ ਹੈ ਜੀ। ਜੋ ਕਿ ਦੇਖੋ ਘਰ ਦੇ ਬੱਚੇ ਕਹਿਣ ਹੈ ਨਾ ਵੀ ਸਾਨੂੰ ਕੁਛ, ਬੱਚੇ ਤਾਂ ਵੈਸੇ ਕਹਿੰਦੇ ਹੀ ਨੇ, ਬੱਚਿਆਂ ਤੋਂ ਕੁਛ ਵੀ ਦੇ ਦਿਓ ਬਣਾ ਕੇ ਬੱਚੇ ਖਾ ਲੈਂਦੇ ਨੇ, ਪਰ ਕਲੇਰ ਸਾਹਿਬ ਦਾ ਆਪਾਂ ਨੂੰ ਹੁੰਦਾ ਨਾ, ਪਰ ਬੱਚੇ ਵੀ ਨਹੀਂ ਹੁਣ ਬੋਲ ਰਹੇ ਹੈਗੇ। ਖਾਣ ਨੂੰ ਉਹਨਾਂ ਨੂੰ ਜੋ ਮਰਜ਼ੀ ਬਣਾ ਕੇ ਦੇ ਦਿਓ ਖਾ ਲੈਣਗੇ। ਅਤੇ ਬਾਕੀ ਚਲੋ ਜੀ, ਚਾਹ ਹੀ ਬਣਾਈ ਸੀ ਇਕੱਲੀ। ਅਤੇ ਆਪਾਂ ਅਚਾਰ ਸੀ ਜਿਹੜਾ, ਅਚਾਰ ਨੂੰ ਵੀ ਹਿਲਾਤਾ ਸੀਗਾ। 2 ਤੋਂ 3 ਵਾਰ ਦਿਨ ਦੇ ਵਿੱਚ ਅਚਾਰ ਨੂੰ ਜਿਹੜਾ ਮੈਂ ਹਿਲਾ ਦਿੰਦੀ ਚੰਗੀ ਤਰ੍ਹਾਂ, ਕਿਉਂਕਿ ਫਿਰ ਅਚਾਰ ਆ ਜਿਹੜਾ ਲਾਈਫ ਟਾਈਮ ਉਹ ਵਧੀਆ, ਲਾਈਫ ਟਾਈਮ ਨਹੀਂ ਮਤਲਬ ਕਿ ਉਹਦੀ ਲਾਈਫ ਆ ਜਿਹੜੀ ਅਚਾਰ ਦੀ ਵਧੀਆ ਰਹਿੰਦੀ ਹੈ। ਸਾਲ ਰੱਖੀਏ, 6 ਮਹੀਨੇ ਰੱਖੀਏ, ਜਾਂ ਜਦ ਤੱਕ ਆਪਣਾ ਅਚਾਰ ਖਤਮ ਨਹੀਂ ਹੁੰਦਾ ਨਾ, ਤਾਂ ਵਧੀਆ ਰਹਿੰਦਾ ਗਾ। ਲਓ ਜੀ, ਚਾਹ ਵੀ ਬਣ ਕੇ ਤਿਆਰ ਹੋ ਗਈ ਅਤੇ ਆਪਾਂ ਪੀਂਦੇ ਹਾਂ ਬੈਠ ਕੇ ਚਾਹ, ਅਤੇ ਉਸ ਤੋਂ ਬਾਅਦ ਫਿਰ ਆਪਾਂ ਦੇਖਦੇ ਹਾਂ ਕੀ ਕੰਮ ਕਾਰ ਕਰਦੇ ਹਾਂ। ਵੈਸੇ ਹੁਣ ਬਾਹਰਲਾ ਕੋਈ ਕੰਮ ਵੀ ਨਹੀਂ ਹੋਣਾ ਹੈਗਾ, ਕਿਉਂਕਿ ਮੌਸਮ ਆ ਜਿਹੜਾ ਖਰਾਬ ਹੀ ਆ। ਅੱਜ ਪੂਰਾ ਦਿਨ ਜਿਹੜਾ ਮੀਂਹ ਚੱਲਿਆ ਜੀ, ਵਿੱਚ ਦੀ ਧੁੱਪ ਬਹੁਤ ਸੋਹਣੀ ਨਿਕਲਦੀ ਸੀ, ਵਿੱਚ ਦੀ ਬੱਦਲ ਹੁੰਦਾ ਸੀ, ਵਿੱਚ ਦੀ ਹਲਕੀ ਬਾਰਿਸ਼ ਹੁੰਦੀ ਸੀ, ਵਿੱਚ ਦੀ ਤੇਜ਼ ਬਾਰਿਸ਼ ਹੁੰਦੀ ਸੀ। ਅੱਜ ਪੂਰਾ ਦਿਨ ਆ ਜਿਹੜਾ ਇਸ ਤਰ੍ਹਾਂ ਹੀ ਰਿਹਾ।
ਵੈਸੇ 4 ਅੱਸੂ ਹੋ ਗਏ ਅੱਜ, 4-5 ਅੱਸੂ ਆ ਸ਼ਾਇਦ ਅੱਜ, ਪਰ ਮੀਂਹ ਦੇਖ ਲਓ ਅੱਸੂ ਦੇ ਵਿੱਚ ਵੀ ਹੈ ਨਾ, ਕਹਿੰਦੇ ਹੁੰਦੇ ਨੇ ਜੇ ਸਟਾਰਟ ਹੋ ਜਾਏ, ਇਹ ਨਹੀਂ ਪਤਾ ਅੱਸੂ ਦਾ ਮਹੀਨਾ ਵੀ ਪਈ ਜਾਵੇ। ਹੁਣ ਸਫਾਈਆਂ ਵੀ ਸ਼ੁਰੂ ਕਰਨੀਆਂ ਦੀਵਾਲੀ ਦੀਆਂ, ਪਰ ਦੇਖਦੇ ਹਾਂ ਹੁਣ ਜੇ ਮੀਂਹ ਹਟੂਗਾ ਫੇਰ ਹੀ ਕੋਈ ਸਫਾਈ ਹੋਊਗੀ, ਹੈ ਨਾ। ਲਓ ਜੀ, ਇੱਧਰ ਬਾਟੀ ਵਿੱਚ ਕਲੇਰ ਸਾਹਿਬ ਨੂੰ ਚਾਹ ਪਾਤੀ ਸੀ, ਮੈਂ ਕੌਲੀ ਦੇ ਵਿੱਚ ਬਿਲਕੁਲ ਥੋੜ੍ਹੀ ਲਈ ਆ, ਬਾਟੀ ਦੇ ਵਿੱਚ ਤਾਂ ਪਾਤੀ ਸੀਗੀ ਕਿਉਂਕਿ ਕਲੇਰ ਸਾਹਿਬ ਨੇ ਜਾਣਾ ਸੀ, ਠੰਡੀ ਹੋ ਜੂ। ਤੇ ਬਾਹਰ ਮੌਸਮ ਦੇਖੋ ਹੁਣ ਠੀਕ ਸੀਗਾ ਇਸ ਟਾਈਮ, ਤੇ ਪਹਿਲਾਂ ਬਹੁਤ ਜ਼ਿਆਦਾ ਇੱਕ ਵਾਰ ਤਾਂ ਪੂਰੀ ਬਾਰਿਸ਼ ਆ ਗਈ ਸੀਗੀ। ਤੇ ਲਓ ਜੀ, ਉਸ ਤੋਂ ਬਾਅਦ ਇੱਥੇ ਦੇਖੋ ਮੈਂ ਹੁਣ ਲੰਗ ਮਾਰ ਮਾਰ ਤੁਰ ਰਹੀ ਹਾਂ, ਮੇਰਾ ਪੈਰ ਬਹੁਤ ਜ਼ਿਆਦਾ ਦੁਖ ਰਿਹਾ ਸੀ ਇਸ ਟਾਈਮ। ਤੇ ਮੈਂ ਇੱਥੇ ਸ਼ਾਇਦ ਅਲਮਾਰੀ ਦੇ ਵਿੱਚੋਂ ਆਪਣਾ ਰਬੜ ਬੈਂਡ ਕੱਢ ਰਹੀ ਸੀਗੀ, ਕਿਉਂਕਿ ਅੱਜ ਮੈਂ ਗੁੱਤ ਕੀਤੀ ਸੀਗੀ। ਜੂੜੇ ਨਾਲ ਨਾ ਫਿਰ ਸਰਵਾਈਕਲ ਕਰਕੇ ਥੋੜ੍ਹਾ ਜਿਹਾ ਮੈਨੂੰ ਹੁੰਦਾ ਪੇਨ ਵਗੈਰਾ ਹੋਣ ਲੱਗ ਜਾਂਦਾ, ਤੇ ਤਾਂ ਕਰਕੇ ਮੈਂ ਕਿਹਾ ਚੱਲ ਗੁੱਤ ਕਰਕੇ ਦੇਖਦੀ ਹਾਂ ਵੀ ਜੇ ਘੱਟ ਜਾਵੇ। ਵੈਸੇ ਮਸਾਜ ਵਾਲੀ ਇੱਕ ਭੈਣ ਨੂੰ ਕਿਹਾ ਹੋਇਆ, ਘਰ ਆ ਕੇ ਮਸਾਜ ਕਹਿੰਦੇ ਕਰ ਜਾਣਗੇ, ਵੀ 2-3 ਵਾਰ ਮਸਾਜ ਕਰਨੀ ਪੈਂਦੀ ਆ, ਵੀ ਬਿਲਕੁਲ ਠੀਕ ਕਰ ਦਿੰਦੇ ਨੇ। ਉਹ ਕਹਿੰਦੇ ਵੀ ਬਾਅਦ ਦੇ ਵਿੱਚ ਇਹ ਪ੍ਰੋਬਲਮ ਨਹੀਂ ਰਹਿੰਦੀ, ਵੀ ਸਾਡੇ ਇੱਥੇ ਨਾ 2-3 ਨੇ ਕਰਵਾਈ ਆ ਮਸਾਜ ਉਹਨਾਂ ਤੋਂ। ਮੈਂ ਕਿਹਾ ਚੱਲ ਮੈਂ ਵੀ ਕਰਵਾ ਕੇ ਦੇਖ ਲੂੰਗੀ।
ਲਓ ਜੀ, ਕੰਮਕਾਰ ਤਾਂ ਕਾਫੀ ਟਾਈਮ ਪਹਿਲਾਂ ਹੀ ਖਤਮ ਹੋ ਗਏ ਸੀਗੇ। ਹੁਣ ਕਲੇਰ ਸਾਹਿਬ ਗਏ ਨੇ ਸੁਨਾਮ, ਆਪਣੇ ਘਰ ਦਾ ਹੀ ਕੋਈ ਕੰਮ ਆਗਾ ਜ਼ਰੂਰੀ, ਉਹ ਕਰਵਾਉਣ ਗਏ ਨੇਗੇ। ਤੇ ਹੋ ਸਕਦਾਗਾ ਦੀਵਾਲੀ ਤੋਂ ਬਾਅਦ ਤੁਹਾਨੂੰ ਕੋਈ ਗੁੱਡ ਨਿਊਜ਼ ਮਿਲ ਜਾਵੇ, ਪਰਮਾਤਮਾ ਕਰੇ ਚਲੋ ਹੋ ਜੇ ਜੀ, ਹਨਾ। ਕਾਫੀ ਟਾਈਮ ਤੋਂ ਮੈਂ ਵੀ ਵੇਟ ਕਰਦੀ ਹਾਂ ਵੀ ਹੋ ਜੇ, ਹੋ ਜੇ, ਹੋ ਜੇ। ਬਾਕੀ ਪਰਮਾਤਮਾ ਦੀ ਮਰਜ਼ੀ ਹੈ ਜੀ, ਵਾਹਿਗੁਰੂ ਜੀ ਦੀ, ਹਨਾ, ਜੋ ਵੀ ਲਿਖਿਆ ਹੋਊਗਾ। ਤੇ 20 ਅਕਤੂਬਰ ਦੇ ਸ਼ਾਇਦ ਵਰਤ ਨੇਗੇ, ਹਾਂਜੀ 20 ਅਕਤੂਬਰ ਦੇ ਨੇ, 1 ਨਵੰਬਰ ਦੀ ਦੀਵਾਲੀ ਹੈਗੀ, 11 ਦਿਨ ਬਾਅਦ। ਐਤਕੀ ਤਿਉਹਾਰ ਸਾਰੇ 10-11 ਦਿਨ ਪਹਿਲਾਂ ਨੇਗੇ, 10-11 ਦਿਨ ਕਿਉਂ ਪਹਿਲਾਂ ਨੇ ਜੀ। ਤੇ ਚਲੋ ਜਿੰਨੇ ਵੀ ਦਿਨ ਹੈਗੇ ਨੇ ਐਤਕੀ ਤਿਉਹਾਰ ਜਿਹੜੇ ਕੀਤੇ ਹੀ ਨੇਗੇ। ਪੈਰ ਦਾ ਦਰਦ ਆ ਜਿਹੜਾ ਮੇਰਾ ਉਹ ਵੱਧਦਾ ਹੀ ਜਾ ਰਿਹਾ, ਲੰਗ ਮਾਰਨ ਲੱਗ ਗਈ ਮੈਂ ਤਾਂ, ਪਤਾ ਨਹੀਂ ਕੀ ਹੋ ਗਿਆ। ਤੇ ਚਲੋ ਜੀ, ਆਹ ਵਾਲੇ ਬੈੱਡ ਨੂੰ ਲੈ ਕੇ ਨਾ ਇੱਕ ਬਿਕਰਮਜੀਤ ਸਿੰਘ ਦੀ ਆਈਡੀ ਤੋਂ ਭੈਣ ਦਾ ਸੀਗਾ ਕੁਐਸਚਨ। ਉਹ ਕਹਿੰਦੇ ਵੀ ਸਾਨੂੰ ਬੈੱਡ ਦਾ ਤੁਹਾਡਾ ਪਤਾ ਨਹੀਂ ਲੱਗਦਾ, ਵੀ ਗੱਦਿਆਂ ਵਾਲੀ ਇੱਧਰਲੀ ਸਾਈਡ ਖਾਲੀ ਆ, ਵੀ ਕੁਝ ਸਮਝ ਜੀ ਨਹੀਂ ਆਉਂਦੀ ਵੀ ਕਿਵੇਂ ਦਾ ਬੈੱਡ ਆ ਤੁਹਾਡਾ। ਕਹਿੰਦੇ ਜ਼ਰੂਰ ਦੱਸਿਓ ਇਹਦੇ ਬਾਰੇ। ਚਲੋ ਜੀ, ਅੱਜ ਇਹਦੇ ਬਾਰੇ ਆਪਾਂ ਦੱਸਦੇ ਹਾਂ ਭੈਣ ਨੂੰ, ਹਨਾ, ਵੀ ਕਿਵੇਂ ਦਾ ਇਹ ਬੈੱਡ ਬਣਿਆ ਹੋਇਆਗਾ, ਦਿਖਾਉਣਾ ਤੁਹਾਨੂੰ, ਹਨਾ। ਤੇ ਚਲੋ ਜੀ, ਇਹ ਸ਼ਾਇਦ ਬੈੱਡ ਆਏ ਨੂੰ ਆਪਣੇ ਨੂੰ ਆਏ ਹੋ ਗਏ, ਇਹ ਆਇਆ ਸੀਗਾ ਆਪਣਾ ਬੈੱਡ 1 ਸਾਲ ਤੋਂ ਯਾਨੀ ਕਿ ਉੱਪਰ ਹੋ ਗਏ ਇਹਨੂੰ ਬੈੱਡ ਨੂੰ ਆਏ ਨੂੰ, ਸ਼ਾਇਦ ਪਤਾ ਨਹੀਂ ਜੂਨ ਜਾਂ ਮਈ, ਜੂਨ, ਜੁਲਾਈ ਦੇ ਮਹੀਨੇ 'ਚ ਹੀ ਆਇਆ ਸੀਗਾ। ਵੀਡੀਓ 'ਚ ਪਤਾ ਚੱਲੂਗਾ, ਹਨਾ। ਚਲੋ ਦਿਖਾਉਂਦੇ ਆ ਤੁਹਾਨੂੰ ਅੱਜ ਬੈੱਡ।
ਬੈੱਡ ਦਿਖਾਉਣਾ ਤੁਹਾਨੂੰ ਕਰਦੀ ਹਾਂ ਮੈਂ ਸ਼ੁਰੂ। ਤੇ ਬੈੱਡ ਨਾ ਆਪਾਂ ਅਲੱਗ ਜਿਹਾ ਹੀ ਲਿਆ ਸੀਗਾ। ਇਹ ਵਾਲੀ ਸਾਈਡ ਤੁਸੀਂ ਸ਼ਾਇਦ ਗੱਲ ਕਰਦੇ ਸੀ ਆਹ ਵਾਲੀ ਸਾਈਡ ਦੀ ਨਾ, ਮੈਂ ਤੁਹਾਨੂੰ ਦਿਖਾਉਣੀ ਇੱਕ ਮਿੰਟ। ਤੁਸੀਂ ਆਹ ਵਾਲਾ ਕਹਿ ਰਹੇ ਸੀਗੇ ਸ਼ਾਇਦ ਵੀ ਗੱਦਿਆਂ ਤੋਂ ਇੱਧਰਲੀ ਸਾਈਡ ਖਾਲੀ ਖਾਲੀ ਆ ਹਨਾ। ਇਹ ਨਾ ਸੈਟੀ ਬਣੀ ਹੁੰਦੀ ਹੈਗੀ ਪੈਰਾਂ ਵਾਲੀ ਸਾਈਡ, ਇਹ ਸੈਟੀ ਬਣੀ ਹੋਈ ਹੈ ਜੀ। ਜੇ ਤਾਂ ਆਪਾਂ ਇਹ ਲਗਵਾਉਣੇ ਆਂਗੇ, ਇਹ ਅਸੀਂ ਵਿੱਚ ਲਗਵਾਈ ਸੀਗੀ। ਬਾਕੀ ਕਈ ਆਪ ਤਾਂ ਨਹੀਂ ਉਹ ਲਾ ਕੇ ਦਿੰਦੇ ਹੈਗੇ ਬੈੱਡਾਂ ਵਾਲੇ, ਮਤਲਬ ਐਕਸਟਰਾ ਹੁੰਦਾ ਇਹਦਾ 6-7 ਹਜ਼ਾਰ ਰੁਪਏ ਦਾ ਅਲੱਗ ਤੋਂ ਲੱਗਦਾ ਹੈਗਾ, ਪਤਾ ਨਹੀਂ 6.5-7 ਹਜ਼ਾਰ ਦੀ ਇਹ ਅਲੱਗ ਤੋਂ ਲੱਗੀ ਸੀਗੀ, ਨਹੀਂ ਤਾਂ ਇੰਨਾ ਬੈੱਡ ਹੀ ਆਉਂਦਾ ਹੁੰਦਾ। ਇਹ ਸੈਟੀਆਂ ਉਹ ਵਾਲੀਆਂ ਹੁੰਦੀਆਂ ਨੇ, ਸਾਈਡ ਵਾਲੀਆਂ ਸੈਟੀਆਂ ਹੁੰਦੀਆਂ ਨੇ ਹਨਾ, ਤੇ ਉਹ ਹੈੱਡ ਹੁੰਦਾ ਬੈੱਡ, ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ ਵੀ ਉੱਥੇ ਆਪਾਂ ਕੁਝ ਨਹੀਂ ਚੀਜ਼ ਤੇ ਧਰ ਸਕਦੇ, ਉੱਥੇ ਆਪਾਂ ਧਰ ਸਕਦੇ ਹਾਂ ਹਨਾ, ਸੈਟੀਆਂ ਨੇ ਜਿਹੜੀ ਸਾਈਡ ਤੇ। ਤੇ ਬਾਕੀ ਆਹ ਜਿਹੜੀ ਅਲੱਗ ਤੋਂ ਬਣਵਾਈ ਸੀ ਜੀ, ਇਹ ਆਪਾਂ ਨੂੰ 6.5 ਪਤਾ ਨਹੀਂ 7 ਹਜ਼ਾਰ ਦੀ ਅਲੱਗ ਤੋਂ ਪਈ ਸੀ। ਪਤਾ ਇਹ ਇੱਕ ਚੀਜ਼ ਇਹਦੇ ਵਿੱਚ ਹੋਰ ਆ, ਜਿਵੇਂ ਬੈੱਡ ਦਾ ਕੰਬਲ ਹੋ ਗਿਆ ਹਨਾ, ਬੈੱਡ ਦਾ ਕੰਬਲ ਆਪਾਂ ਬੱਚੇ ਨੇ ਹੁਣ ਜਿਵੇਂ ਕਿ ਹੁਣ ਦੇਖੋ ਹਰ ਇੱਕ ਦੇ ਘਰ ਏਸੀ ਲੱਗਿਆ ਹੋਇਆ, ਤਾਂ ਕੀ ਆ ਦਿਨ ਦੇ ਵਿੱਚ ਵੀ ਬੱਚੇ ਕੰਬਲ ਲੈਂਦੇ ਨੇਗੇ ਹਨਾ। ਤਾਂ ਆਪਾਂ ਜਦੋਂ ਵੀ ਬੱਚੇ ਉੱਠਦੇ ਨੇ ਜਾਂ ਆਪਾਂ ਨੂੰ ਆਪ ਨੂੰ ਵੀ ਆਦਤ ਹੁੰਦੀ ਹੈ ਵੀ ਦਿਨ ਦੇ ਵਿੱਚ ਆਪਾਂ ਥੋੜਾ ਟਾਈਮ ਗਰਮੀ ਦੇ ਵਿੱਚ ਦੇਖੋ ਅੰਦਰ ਹੀ ਰਹਿਣਾ ਹੁੰਦਾ ਪੂਰਾ ਦਿਨ, ਵੀ ਥੋੜਾ ਟਾਈਮ ਆਪਾਂ ਕੰਬਲ ਵਗੈਰਾ ਲੈ ਕੇ ਉੱਪਰ ਪੈ ਜਾਂਦੇ ਹਾਂ, ਤਾਂ ਉਹ ਆਪਾਂ ਕੰਬਲ ਨੂੰ ਤੈਅ ਕਰਕੇ ਇਹਦੇ ਵਿੱਚ ਵੀ ਰੱਖ ਸਕਦੇ ਹਾਂ। ਦੇਖੋ ਏਦਾਂ ਇਹਦੇ ਵਿੱਚ ਕਾਫੀ ਡੂੰਘਾ ਆਪਾਂ ਨੂੰ ਦਿੱਤਾ ਹੋਇਆ ਇਹਨਾਂ ਨੇ ਦਰਾਜ। ਪਹਿਲਾਂ ਤਾਂ ਆਪਣਾ ਬਿਸਤਰੇ ਸੀਗੇ ਜਿਹੜੇ ਇਹਦੇ ਵਿੱਚ ਆਰਾਮ ਨਾਲ ਥੋੜੇ ਤਿੰਨ ਜਿਵੇਂ ਕਿ ਦਰੀਆਂ ਹੋ ਗਈਆਂ ਜਾਂ ਇੱਕ ਦੋ ਕੰਬਲ ਨੇ ਜਿਹੜੇ ਆਰਾਮ ਨਾਲ ਆ ਜਾਂਦੇ ਨੇ ਇਹਦੇ ਵਿੱਚ ਹਨਾ। ਜਾਂ ਤੁਸੀਂ ਹੋਰ ਵੀ ਆਪਣੇ ਘਰ ਦਾ ਕੋਈ ਪਰਸਨਲ ਸਮਾਨ ਆ ਹਨਾ ਜਿਹੜਾ ਬਾਹਰ ਨਹੀਂ ਰੱਖ ਸਕਦੇ, ਵੀ ਆਪਾਂ ਨੂੰ ਜ਼ਰੂਰਤ ਵੀ ਪੈਂਦੀ, ਇਹਦੇ ਵਿੱਚ ਵੀ ਆਪਾਂ ਰੱਖ ਸਕਦੇ ਆ ਵੀ ਈਜ਼ੀਲੀ ਜਿਹੜਾ ਆਪਾਂ ਇਹਨੂੰ ਚੱਕੋ ਤੇ ਖੁੱਲ ਵੀ ਜਾਊਗਾ ਹਨਾ, ਚੱਕਿਆ ਵੀ ਜਾਊਗਾ। ਇਸ ਤਰ੍ਹਾਂ ਮੈਂ ਤੁਹਾਨੂੰ ਵਿੱਚੋਂ ਦਿਖਾਉਣੀ ਆ। ਪਹਿਲਾਂ ਮੈਂ ਬਿਸਤਰੇ ਵਗੈਰਾ ਰੱਖਦੀ ਸੀ ਇਹਦੇ ਵਿੱਚ, ਹੁਣ ਮੈਂ ਇਹਦੇ ਵਿੱਚ ਆਪਣਾ ਕੋਈ ਜ਼ਰੂਰੀ ਦਾ ਸਮਾਨ ਹੀ ਰੱਖਿਆ ਹੋਇਆ ਜੋ ਕਿ ਮੇਰੀ ਅਲਮਾਰੀ ਦੇ ਵਿੱਚ ਨਹੀਂ ਆਉਂਦਾ ਸੀਗਾ, ਫਿਰ ਕਾਫੀ ਗਾਹ ਪੈ ਜਾਂਦਾ ਸੀ ਅਲਮਾਰੀ ਦੇ ਵਿੱਚ। ਇੱਥੇ ਆਪਣਾ ਮੈਂ ਜਿਹੜਾ ਸਮਾਨ ਉਹ ਸੈੱਟ ਕਰਕੇ ਰੱਖਿਆ ਹੋਇਆ। ਤੇ ਬਾਕੀ ਦੂਜੀ ਚੀਜ਼ ਇਹਦੇ ਉੱਪਰ ਆਪਾਂ ਆਰਾਮ ਨਾਲ ਬੈਠ ਵੀ ਸਕਦੇ ਹਾਂ, ਵਾਲੇ ਉੱਪਰ ਬੈਠ ਕੇ ਆਪਾਂ ਜੇ ਕੋਈ ਆਪਾਂ ਨੂੰ ਇਹ ਵੀ ਬੈੱਡ ਦੇ ਉੱਪਰ ਆਪਣੀ ਹਨਾ, ਮੇਰੇ ਹੁਣ ਜਿਵੇਂ ਹਸਬੈਂਡ ਦੀ ਲੱਤ ਦੁਖਦੀ ਹੈ ਜੀ, ਉਹਨਾਂ ਤੋਂ ਨੀਚੇ ਬੈਠ ਕੇ ਜਾਂ ਉਹਨਾਂ ਨੂੰ ਸੋਫਿਆਂ ਤੇ ਨਹੀਂ ਆਦਤ ਹੈਗੀ, ਮੰਜੇ ਤੇ ਵੀ ਉਹ ਬਿਲਕੁਲ ਘੱਟ ਬੈਠਦੇ ਨੇ ਹਨਾ, ਤਾਂ ਉਹਨਾਂ ਦੀ ਆਦਤ ਆ ਉਹ ਉੱਪਰ ਬੈਠ ਕੇ ਹੀ ਖਾਣਾ ਖਾਂਦੇ ਨੇ। ਜਾਂ ਕਈ ਵਾਰ ਆਪਾਂ ਨੂੰ ਇਹ ਵੀ ਜਲਦੀ ਆਪਾਂ ਇੱਥੇ ਬੈਠ ਕੇ ਆਪਣਾ ਖਾਣਾ ਵੀ ਖਾ ਸਕਦੇ ਹਾਂ, ਚਾਹ ਪੀਣੇ ਤਾਂ ਆਪਾਂ ਇੱਥੇ ਰੱਖ ਸਕਦੇ ਹਾਂ, ਕੋਈ ਵੀ ਚੀਜ਼ ਜਾਣੀ ਕਿ ਇੱਥੇ ਆਪਾਂ ਰੱਖ ਸਕਦੇ ਹਾਂ। ਬਹੁਤ ਵਧੀਆ ਚੀਜ਼ ਬਣੀ ਹੋਈ ਹੈ ਇਹ, ਅਲੱਗ ਤੋਂ ਸੈੱਟ ਹੀ ਬਣੀ ਹੋਈ ਹੈਗੀ ਇਹ ਹਨਾ, ਪਰ ਇਹ ਵਿੱਚ ਨਹੀਂ ਮਿਲਦੀ ਜੀ, ਕਹਿ ਕੇ ਲਗਵਾਉਣੀ ਪੈਂਦੀ ਹੈਗੀ। ਠੀਕ ਆ ਜੀ। ਹੁਣ ਜਿਹੜਾ ਮੈਂ ਮੰਮੀ ਨੂੰ ਬੈੱਡ ਦਿੱਤਾ ਗਾ, ਉਹ ਤੇ ਲੱਗੀ ਤਾਂ ਉਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਲੈਣੀ ਆ, ਹੈਗੀ ਵੀ ਸੀਗੀ ਹਨਾ, ਵੀ ਇਹਦਾ ਅਲੱਗ ਤੋਂ ਤੁਹਾਨੂੰ 6-7 ਹਜ਼ਾਰ ਰੁਪਇਆ ਪਊਗਾ ਹਨਾ, ਵੀ ਜੇ ਤੁਸੀਂ ਲੈਣੀ ਹੈ ਜੇਕਰ, ਤਾਂ ਕਰਕੇ ਫਿਰ ਉਹਨਾਂ ਨੇ ਨਹੀਂ ਲਈ ਹੈਗੀ। ਉਹ ਕਹਿੰਦੇ ਵੀ ਸਪੇਸ ਵੀ ਦੇਖੋ, ਜਿਹਦੇ ਤਾਂ ਸਪੇਸ ਹੈਗੀ ਹੈਗੀ, ਮਤਲਬ ਜ਼ਿਆਦਾ ਗੀ ਰੂਮ ਦੇ ਵਿੱਚ ਸਪੇਸ, ਸਾਡੇ ਜਿਹੜੇ ਰੂਮ ਨੇ ਬਹੁਤ ਜ਼ਿਆਦਾ ਖੁੱਲੇ ਨੇਗੇ ਸਾਡੇ ਰੂਮ। ਤੁਸੀਂ ਐਂ ਦੇਖ ਲਓ ਵੀ ਇੱਧਰ ਬੈੱਡ ਲੱਗ ਕੇ ਇੱਥੇ ਵੀ ਕਾਫੀ ਸਪੇਸ ਹੈਗੀ ਆ, ਇਧਰਲੀ ਸਾਈਡ ਵੀ ਸਾਡੇ ਦੋ ਮੰਜੇ ਆਰਾਮ ਨਾਲ ਡਹਿ ਜਾਂਦੇ ਨੇ, ਇੱਥੇ ਵੀ ਸਾਡੇ ਦੋ ਮੰਜੇ ਆਰਾਮ ਨਾਲ ਡਹਿ ਜਾਂਦੇ ਨੇ। ਵੀ ਮਤਲਬ ਸਾਡਾ ਕਮਰਾ ਜਿਹੜਾ ਪੂਰਾ ਖੁੱਲ੍ਹਾ ਹੈਗਾ ਇਹ, ਹਨਾ, ਤਾਂ ਕਰਕੇ ਆਪਾਂ ਕਮਰੇ ਦੇ ਹਿਸਾਬ ਨਾਲ ਵੀ ਚੀਜ਼ ਲੈ ਸਕਦੇ ਹਾਂ। ਤਾਂ ਕਰਕੇ ਇਹ ਆਪਾਂ ਜ਼ਰੂਰੀ ਸਮਝਿਆ ਸੀ ਵੀ ਚਲੋ ਆਪਣੇ ਤਾਂ ਬਹੁਤ ਜ਼ਿਆਦਾ ਸਪੇਸ ਆ, ਵੀ ਕਮਰੇ ਖੁੱਲ੍ਹੇ ਡੁੱਲੇ ਨੇ, ਵੀ ਆਪਾਂ ਇਹ ਲਗਾ ਹੀ ਲੈਂਦੇ ਹਾਂ, ਹਨਾ, ਤਾਂ ਕਰਕੇ ਆਪਾਂ ਨਾਲ ਲੈ ਲਈ ਸੀ। ਬਹੁਤ ਵਧੀਆ ਚੀਜ਼ ਹੈ ਜੀ ਇਹ, ਬਹੁਤ ਵਧੀਆ। ਮਤਲਬ ਮੈਂ ਤੁਹਾਨੂੰ ਦਿਖਾਉਂਦੀ ਆ ਚੀਜ਼, ਆਪਾਂ ਕੋਈ ਵੀ ਇਹਦੇ ਵਿੱਚ ਰੱਖ ਸਕਦੇ ਹਾਂ। ਆ ਦੇਖੋ, ਨੀਚੇ ਵੀ ਇਹਦੇ ਹੋਆ, ਐਵੇਂ ਨਹੀਂ ਹੈਗਾ ਵੀ ਨਹੀਂ ਜਚੂਗਾ, ਹਨਾ, ਬੈੱਡ ਜਿਹੜਾ ਪੂਰਾ ਇਹਦੇ ਨਾਲ ਜੱਚਦਾ ਵੀ ਹੈਗਾ। ਤੇ ਆਹ ਦੇਖੋ, ਇਦਾਂ ਇਹ ਖੁੱਲ ਜਾਂਦਾਗਾ, ਖੁੱਲ ਕੇ ਇਹਦੇ ਵਿੱਚ ਕਾਫੀ ਸਾਰਾ ਸਮਾਨ ਆਗਾ। ਜਿਵੇਂ ਹੁਣ ਮੇਰਾ ਕੋਈ ਵੀ ਆਪਣਾ ਕਾਗਜ਼ ਪੱਤਰ ਨੇ ਜਿਹੜੇ ਮਤਲਬ ਕਿ ਹੁੰਦੇ ਨੇ, ਹਨਾ, ਕਾਗਜ਼ ਪੱਤਰ ਆਪਣੇ ਕੰਮਕਾਰ ਦੇ ਹੁੰਦੇ ਨੇ, ਉਹ ਰੱਖੇ ਹੋਏ ਨੇ ਵੀ ਜਿਹੜੇ ਮੈਨੂੰ ਜਲਦੀ ਮਿਲ ਜਾਣ, ਮੈਂ ਇੱਥੋਂ ਕੱਢ ਕੇ ਦੇ ਸਕਾਂ ਨਾ ਜਦੋਂ ਲੋੜ ਪਵੇ ਹਸਬੈਂਡ ਨੂੰ ਜਾਂ ਬੱਚਿਆਂ ਨੂੰ, ਜਾਂ ਮੈਨੂੰ ਵੀ ਖੁਦ ਨੂੰ ਕੋਈ ਚੀਜ਼ ਦੀ ਲੋੜ ਪੈਂਦੀ, ਮੇਰੇ ਕੋਈ ਵੀ ਡਾਕੂਮੈਂਟ ਨੇ ਜਾਂ ਕੋਈ ਹੋਰ ਮੈਨੂੰ ਐਂ ਲੱਗਦਾ, ਹਨਾ, ਉਹ ਚੀਜ਼ ਮੈਂ ਇੱਥੇ ਰੱਖ ਸਕਦੀ ਹੈਗੀ। ਕਾਫੀ ਦੇਖੋ ਡੂੰਘੇ ਨੇ ਇਹ, ਐ ਨਹੀਂ ਹੈਗਾ ਵੀ ਸਪੇਸ ਬਹੁਤ ਘੱਟ ਆ। ਤੇ ਆ ਮੇਰੀ ਬਵਾਸੀਰ ਦੀ ਦਵਾਈ ਵੀ ਆ, ਕਿਉਂਕਿ ਮੈਂ ਕਈ ਵਾਰ ਭੁੱਲ ਜਾਂਦੀ ਹਾਂ, ਤਾਂ ਮੈਂ ਇੱਥੇ ਰੱਖੀ ਹੋਈ ਆ ਉਹ। ਤੇ ਠੀਕ ਆ ਜੀ, ਬਹੁਤ ਚੀਜ਼ ਵਧੀਆ ਹੈਗੀ। ਬਾਕੀ ਤੁਹਾਨੂੰ ਇਹੀ ਲੱਗਦਾ ਸੀ, ਮੈਂ ਕਿਹਾ ਚਲੋ ਦਿਖਾਉਂਦੇ ਆ। ਪੂਰਾ ਬੈੱਡ ਆ ਜਿਹੜਾ ਇਸ ਤਰ੍ਹਾਂ ਦਿਖਦਾ ਜੀ, ਤੁਹਾਨੂੰ ਮੈਂ ਥੋੜਾ ਬੈਕ ਹੋ ਕੇ ਦਿਖਾਉਣੀ ਹੈਗੀ ਇਸ ਤਰ੍ਹਾਂ। ਇੱਕ ਮਿੰਟ ਜੀ, ਮੈਂ ਥੋੜਾ ਹੋਰ ਬੈਕ ਹੋਣਾ ਪਊ। ਇਹ ਇਸ ਤਰ੍ਹਾਂ ਦਾ ਜਿਹੜਾ ਇਹ ਪੂਰਾ ਬੈੱਡ ਆਪਣਾ ਹੈਗਾ ਗਾ, ਆ ਦੇਖੋ ਇਸ ਤਰ੍ਹਾਂ ਦਾ। ਠੀਕ ਆ ਜੀ।
ਜੀ ਬੈੱਡ ਭੈਣੇ ਆਪਾਂ ਤੁਹਾਨੂੰ ਦਿਖਾਤਾ, ਫਿਰ ਮੇਰੇ ਨਾ ਯਾਦ ਆ ਗਿਆ, ਕਈ ਵਾਰ ਫਿਰ ਮੈਂ ਭੁੱਲ ਜਾਂਦੀ ਹੁੰਦੀ ਹੈਗੀ, ਮੈਂ ਕਿਹਾ ਹੁਣ ਮੇਰੇ ਯਾਦ ਸੀ, ਮੈਂ ਕਿਹਾ ਦਿਖਾ ਦੇਵਾਂ। ਤੇ ਲਓ ਜੀ, ਬੈੱਡ ਦਿਖਾਤਾ ਤੇ ਆਪਣਾ ਮੰਜਾ ਇੱਥੇ ਡਾਹ ਲਿਆ, ਕਿਉਂਕਿ ਜਿਹੜੇ ਮੰਜੇ ਨੇ, ਮੰਜਿਆਂ ਤੇ ਆਰਾਮ ਮਿਲਦਾ। ਮੈਂ ਤਾਂ ਰਾਤ ਨੂੰ ਵੀ ਮੰਜੇ ਤੇ ਪੈਂਦੀ ਹੈਗੀ, ਹਨਾ, ਤੇ ਬੱਚੇ ਸੌਂ ਜਾਂਦੇ ਨੇ ਦੋਨੋਂ, ਮੇਰੇ ਬੇਟੇ ਨੇ ਜਿਹੜੇ ਦੋਨੋਂ ਬੈੱਡ ਤੇ ਹੀ ਸੌਂਦੇ ਨੇ, ਹਨਾ। ਕਲੇਰ ਸਾਹਿਬ ਵੀ ਆਪਣਾ ਮੰਜਾ ਹੀ ਢਹਾਉਂਦੇ ਨੇ, ਮੈਂ ਵੀ, ਮੇਰੇ ਬੱਚੇ ਹੀ ਵਿਛਾਉਂਦੇ ਆ ਮੰਜੇ ਜ਼ਿਆਦਾਤਰ ਤਾਂ, ਤੇ ਉਹਨਾਂ ਤੋਂ ਅਸੀਂ ਦੋਨੇ ਮੰਜਾ ਹੀ ਢਹਾਉਂਦੇ ਆ ਆਪਣਾ, ਹਨਾ। ਕਲੇਰ ਸਾਹਿਬ ਵੀ ਮੰਜੇ ਤੇ ਸੌਂਦੇ ਨੇ, ਮੈਂ ਵੀ। ਤੇ ਸੌਂਗੀ ਹੁਣ ਥੋੜੀ ਦੇਰ, ਕਰੂੰਗੀ ਰੈਸਟ, ਕਿਉਂਕਿ ਮੇਰੇ ਪੈਰ ਦੇ ਵਿੱਚ ਬਹੁਤ ਜ਼ਿਆਦਾ ਨਾ, ਇੱਕ ਤਾਂ ਐਵੇਂ ਹੁੰਦਾ ਵੀ ਦਰਦ ਹੁੰਦਾ, ਦਰਦ ਵੀ ਨਹੀਂ, ਜਿਵੇਂ ਸੱਟ ਵੱਜ ਕੇ ਨਹੀਂ ਪੈਰ ਦੁਖਦਾ ਹੁੰਦਾ, ਐਵੇਂ ਮੇਰਾ ਪੈਰ ਦੁਖਦਾ ਵੀ ਹੈ ਤੇ ਨੀਚੇ ਲੱਗਦਾ ਨਹੀਂ, ਮੂਹਰੋਂ ਪੰਜਾ ਜਿਹੜਾ ਨਾ ਲੱਗਦਾ ਨਹੀਂ ਨੀਚੇ, ਲੰਗ ਮਾਰ ਕੇ ਹੀ ਤੁਰਦੀ ਹਾਂ ਮੈਂ। ਤੇ ਬਾਕੀ ਕਈ ਵਾਰ ਚਬਕਾ ਵੀ ਪੈਂਦਾ, ਪਤਾ ਨਹੀਂ ਰੇਸਾ ਰੂਸਾ, ਪਤਾ ਨਹੀਂ ਕੀ ਆ, ਕੁਝ ਵੀ ਪਤਾ ਨਹੀਂ ਲੱਗ ਰਿਹਾ ਹੈਗਾ। ਚਲੋ ਜੀ, ਵੈਸੇ ਤਾਂ ਇੱਥੇ ਖਾਨ ਡਾਕਟਰ ਨੇ ਜਿਹੜੇ ਮਲੇਰਕੋਟਲੇ ਵਾਲੇ, ਹੱਡੀਆਂ ਵਾਲੇ, ਉਹ ਆਏ ਹੋਏ ਨੇ ਅੱਜ ਮੰਦਰ ਦੇ ਵਿੱਚ, ਪਰ ਮੈਨੂੰ ਲੈ ਕੇ ਜਾਣ ਵਾਲਾ ਕੋਈ ਨਹੀਂ ਹੈਗਾ। ਇਕੱਲੀ ਮੈਂ ਕਦੇ ਗਈ ਨਹੀਂ ਜੀ ਕਿਤੇ, ਮੇਰੀ ਆਦਤ ਨਹੀਂ ਹੈਗੀ ਐਵੇਂ ਮੈਂ ਇਕੱਲੀ ਬਿਨਾਂ ਗੱਲ ਤੋਂ ਹਨਾ ਤੁਰੀ ਫਿਰਾਂ, ਮੈਨੂੰ ਵਧੀਆ ਨਹੀਂ ਲੱਗਦਾ ਜਾਣਾ ਐਵੇਂ, ਹਨਾ। ਤੇ ਬਾਕੀ ਚਲੋ ਜੀ, ਥੋੜੀ ਦੇਰ ਰੈਸਟ ਕਰਦੇ ਹਾਂ, ਫਿਰ ਦੇਖਦੇ ਹਾਂ। ਕਲੇਰ ਸਾਹਿਬ ਕਹਿੰਦੇ ਸੀ ਵੀ ਡਾਕਟਰ ਨੂੰ ਹੀ, ਜਿੱਥੋਂ ਪਹਿਲਾਂ ਢੂਹੀ ਠੀਕ ਹੋਈ ਹੈ ਨਾ, ਉਸੇ ਡਾਕਟਰ ਤੋਂ ਕਹਿੰਦੇ ਦਵਾਈ ਦਵਾ ਕੇ ਲੈ ਕੇ ਆਉਣੀ ਹੈ ਪੈਰ ਦੀ, ਪਰ ਉਹ ਹੁਣ ਥੋੜਾ ਜਿਹਾ ਕੰਮ ਗਏ ਨੇ ਸੁਨਾਮ, ਸ਼ਾਮ ਤੱਕ ਹੀ, ਸ਼ਾਮ ਹੀ ਹੋ ਜਾਊਗੀ ਉਹਨਾਂ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ, ਗਏ ਬੰਦੇ ਨੂੰ ਟਾਈਮ ਲੱਗ ਹੀ ਜਾਂਦਾ, ਹਨਾ। ਚਲੋ ਜੀ, ਮਿਲਦੇ ਹਾਂ ਥੋੜੀ ਦੇਰ ਬਾਅਦ ਤੁਹਾਨੂੰ, ਹਨਾ। ਮੀਂਹ ਇੰਨਾ ਤੇਜ਼ ਆ ਗਿਆ, ਦਿਖਾਉਣਾ ਤੁਹਾਨੂੰ ਖਿੜਕੀ ਖੋਲ ਕੇ।
ਆਹ ਦੇਖੋ ਕਿੰਨਾ ਤੇਜ਼ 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 ਮੀਂਹ ਹੋ ਗਿਆ। ਦੇਖੋ ਬਹੁਤ ਤੇਜ਼ ਆ ਗਿਆ ਮੀਂਹ। ਵੈਸੇ ਤਾਂ ਕਾਫੀ ਟਾਈਮ ਦਾ ਹਟ ਜਾਂਦਾ ਸੀ, ਲੱਗ ਜਾਂਦਾ ਸੀ, ਪਰ ਹੁਣ ਦੇਖੋ ਕਿੰਨਾ ਤੇਜ਼ ਆ। ਇੱਧਰ ਦੇਖੋ ਇੱਥੇ ਆ। ਕਰ ਲਈਏ ਆਪਾਂ ਹੁਣ ਖਿੜਕੀ ਉੱਧਰ ਬਹੁਤ ਜ਼ਿਆਦੇ ਆ। ਲਓ ਜੀ, ਕੁਛ ਕੱਪੜੇ ਉੱਥੇ ਫੋਲੇ ਪਏ ਨੇ, ਕੁਛ ਆਹ ਵਾਲੇ ਪੇਟੀਆਂ ਵਾਲੇ ਰੂਮ 'ਚ ਫੋਲੇ ਹੋਏ ਨੇਗੇ। ਤੇ ਹੁਣ ਦੇਖਦੇ ਆ ਬਾਰਿਸ਼ ਪੂਰੀ ਪੂਰੀ ਤੇਜ਼ ਆ ਗਈ।
ਲਓ ਜੀ, ਇੱਥੇ ਹੋ ਗਿਆ ਨੈਕਸਟ ਡੇ ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, ਤੇ ਅੱਜ ਦਾ ਦਿਨ ਵੀ ਤੁਹਾਡਾ ਬਹੁਤ ਬਹੁਤ ਵਧੀਆ ਲੰਘੇ। ਤੇ ਲਓ ਜੀ, ਇੱਥੇ ਨਾ ਜਿਹੜੇ ਨੀਚੇ ਚਾਹ ਪੱਤੀ ਬਚ ਜਾਂਦੀ ਕੰਟੇਨਰ ਦੇ ਵਿੱਚ, ਉਹ ਮੈਂ ਇੱਕ ਕੌਲੀ ਦੇ ਵਿੱਚ ਪਾ ਲਈ ਸੀ। ਇਹਨੂੰ ਆਪਾਂ ਮਨੀ ਪਲਾਂਟ ਦੇ ਵਿੱਚ ਪਾਵਾਂਗੇ ਤੇ ਇਹਦੇ ਵਿੱਚ ਪਾਣੀ ਮਿਕਸ ਕਰ ਲਿਆ। ਜੇਕਰ ਤੁਸੀਂ ਇਹਨੂੰ ਰੱਖਣਾ ਚਾਹੁੰਦੇ ਹੋ 1 ਘੰਟਾ ਇਸ ਤਰ੍ਹਾਂ ਪਾਣੀ ਪਾ ਕੇ ਰੱਖ ਦਿਓ ਚਾਹ ਪੱਤੀ ਦੇ ਵਿੱਚ, ਤਾਂ ਇਹਨੂੰ ਆਪਣੇ ਹੈ ਨਾ ਕੋਈ ਵੀ ਪਾਮ ਆ, ਜਿਵੇਂ ਐਰਿਕਾ ਪਾਮ ਆ, ਮਨੀ ਪਲਾਂਟ ਹੋ ਗਿਆ, ਡਿਫਨਬੇਕੀਆ ਹੋ ਗਿਆ, ਕਈ ਪਲਾਂਟਸ ਹੁੰਦੇ ਨੇ ਜਿਹੜੇ ਇੰਡੋਰ ਪਲਾਂਟਸ ਨੇਗੇ ਹੈ ਨਾ, ਇੰਡੋਰ ਪਲਾਂਟਸ ਦੇ ਵਿੱਚ ਆਪਾਂ ਇਸ ਤਰ੍ਹਾਂ ਇਹਨਾਂ ਨੂੰ ਪਾ ਸਕਦੇ ਹਾਂ ਹੈ ਨਾ। ਤੇ ਇਹਨੂੰ ਮੈਂ ਆਪਣੇ ਅੱਜ ਮਨੀ ਪਲਾਂਟ ਦੇ ਵਿੱਚ ਪਾਉਂਗੀ। ਚਲੋ ਜੀ, ਸਵੇਰ ਟਾਈਮ ਸੀ ਕਿਉਂਕਿ ਬੋਟਲ ਪਈ ਸੀ ਇੱਥੇ ਪਾਣੀ ਵਾਲੀ, ਫਿਰ ਮੈਂ ਅੰਦਰ ਥੋੜ੍ਹਾ ਕਿਚਨ ਦੇ ਵਿੱਚ ਵੀ ਕੰਮ ਕਰ ਰਹੀ ਸੀ। ਮੈਂ ਕਿਹਾ ਚਲੋ ਇਹਨੂੰ ਮਨੀ ਪਲਾਂਟ ਦੇ ਵਿੱਚ ਪਾ ਦਿੰਦੇ। ਇਹ ਆਪਾਂ ਇੱਕ ਮਹੀਨੇ ਦੇ ਵਿੱਚ ਪਾ ਸਕਦੇ ਹਾਂ ਹੈ ਨਾ ਇਸ ਤਰ੍ਹਾਂ। ਜੇ ਜ਼ਿਆਦਾ ਗਰਮੀਆਂ ਤਾਂ ਤੁਸੀਂ 15-20 ਦਿਨਾਂ ਦੇ ਵਿੱਚ ਪਾਓ, ਮਨੀ ਪਲਾਂਟ ਵਧੀਆ ਹੋ ਜਾਊਗਾ। ਤੇ ਲਓ ਜੀ, ਪਾਤਾ ਆਪਾਂ ਮਨੀ ਪਲਾਂਟ ਦੇ ਵਿੱਚ ਜਿਹੜਾ ਸੀਗਾ ਇਹ ਚਾਹ ਪੱਤੀ ਵਾਲਾ ਪਾਣੀ। ਜੇਕਰ ਤੁਸੀਂ ਚਾਹ ਪੱਤੀ ਨੂੰ ਮਤਲਬ ਚਾਹ ਬਣਾਉਣੇ ਹੋ, ਉਹ ਚਾਹ ਪੱਤੀ ਨੂੰ ਵੀ ਤੁਸੀਂ ਪਾਣੀ ਵਿੱਚ ਚੰਗੀ ਤਰ੍ਹਾਂ ਕਈ ਵਾਰ ਧੋ ਕੇ ਇਕੱਠੀ ਕਰੋ ਹੈ ਨਾ, ਉਹ ਵੀ ਪਾ ਸਕਦੇ ਆ। ਠੀਕ ਆ ਜੀ, ਤੇ ਇਹਦੇ ਨਾਲ ਪੱਤੇ ਵੀ ਬਹੁਤ ਸੋਹਣੇ ਹੋਣਗੇ, ਦੇਖੋ ਗ੍ਰੀਨ ਗ੍ਰੀਨ। ਤੇ ਬਾਕੀ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਵਧੀਆ ਬਲੌਗ ਨਾਲ। Bye, take care.